ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਜੀ ਮਨਪ੍ਰੀਤ ਫਤਿਹਗੜ੍ਹ ਸਾਹਿਬ ਤੋਂ। ਆਪਣੀਆਂ ਭੈਣਾਂ ਲਈ ਲੈ ਕੇ ਆਏ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ, ਕਾਟਨ ਦੇ ਸੂਟ ਨੇ, with ਦੁਪੱਟਾ ਨੇ। ਤੇ ਕੁਝ ਆਪਾਂ ਸੂਟ ਅੱਜ ਨਵੇਂ ਦਿਖਾਵਾਂਗੇ ਭੈਣਾਂ ਲਈ। ਉਹ ਹੈਗੇ ਨੇ ਜੀ machine Work ਦੇ, ਕਾਟਨ ਦੇ ਹੀ ਸੂਟ ਤਿਆਰ ਹੋਏ ਨੇ ਜੀ। machine Work ਦੇ ਇੱਕ ਦੋ ਪੀਸ ਹੋ ਕੇ ਤਿਆਰ ਆ ਗਏ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਦੋ ਤਿੰਨ ਸੂਟ ਹੈਗੇ ਨੇ ਤੇ ਉਹ ਹੈਗੇ ਨੇ ਵਿਦਆਊਟ ਦੁਪੱਟਾ, machine Work ਦੇ ਸੂਟ ਨੇ ਜੀ। ਤੇ ਬਣ ਕੇ ਆਏ ਸੀ, ਮੈਂ ਕਿਹਾ ਚਲੋ ਆਪਣੀਆਂ ਭੈਣਾਂ ਲਈ ਦਿਖਾਵਾਂਗੇ। ਤੇ ਬਾਕੀ ਹੈਂਡ ਵਰਕ ਦਾ ਕੰਮ ਚੱਲ ਰਿਹਾ ਹੈ, ਬਹੁਤ ਛੇਤੀ ਆਪਾਂ ਤੁਹਾਨੂੰ ਹੈਂਡ ਵਰਕ ਦੀ ਵੀਡੀਓ ਲੈ ਕੇ ਆਵਾਂਗੇ। ਤੇ ਕੱਪੜੇ ਦੇਖੋ ਜੀ ਕਿਵੇਂ ਖਿੱਲਰੇ ਪਏ ਨੇ। ਅੱਜ ਕਸਟਮਰ ਆਏ ਸੀਗੇ ਆਪਣੇ ਕੋਲ ਤੇ ਆਪਣੇ ਕੋਲੋਂ ਲੈ ਕੇ ਗਏ ਨੇ ਜੀ ਕੱਪੜੇ, ਉਹ ਕਾਟਨ ਦਾ ਫੈਬਰਿਕ ਲੈ ਕੇ ਗਏ ਨੇ ਚੱਕ ਕੇ। ਤੇ ਇੱਕ ਹੋਰ ਹੈ ਤੇ ਆਪਣੇ ਕੋਲ ਕਾਟਨ ਦਾ ਫੈਬਰਿਕ ਆਪਾਂ ਦੁਬਾਰੇ ਫੇਰ ਮੰਗਵਾ ਲਿਆ। ਬਹੁਤ ਛੇਤੀ ਆਪਣੇ ਕੋਲ ਕਾਟਨ ਦੇ ਸੂਟ ਆ ਜਾਣੇ ਨੇ ਜੀ, ਟਿਸਟਾ ਬ੍ਰਾਂਡ ਦੇ ਰਹਿਣਗੇ, ਚੰਦੇਰੀ ਦੇ ਰਹਿਣਗੇ ਤੇ ਆਪਾਂ ਤੁਹਾਨੂੰ ਬਹੁਤ ਛੇਤੀ ਵੀਡੀਓ ਲੈ ਕੇ ਆਵਾਂਗੇ। ਤੇ ਅੱਜ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਮੈਨੂੰ ਉਮੀਦ ਹੈ ਕਿ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਇਹ ਵੀ ਸੂਟ ਆਪਣੇ ਕਾਟਨ ਦੇ ਜਿਹੜੇ with dupatta suit ਨੇ ਜੀ, ਉਹ ਆਪਣੇ ਬਹੁਤ ਹੀ ਜ਼ਿਆਦਾ ਸੂਟ ਸੇਲ ਹੁੰਦੇ ਨੇ, ਬਹੁਤ ਡਿਮਾਂਡ ਹੈ ਜੀ ਉਹਨਾਂ ਸੂਟਾਂ ਦੀ। ਦੁਬਾਰੇ ਦੁਬਾਰੇ ਆਪਣੇ ਕੋਲ ਰੀਸਟਾਕ ਹੋਈ ਜਾਂਦੇ ਨੇ ਜੀ ਸੂਟ। ਤੇ ਆਪਾਂ ਜਿਹੜੇ machine Work ਦੇ ਸੂਟ ਲੈ ਕੇ ਆਏ ਹਾਂ ਜੀ, ਉਹਨਾਂ ਦਾ ਫੈਬਰਿਕ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਜਿਵੇਂ ਮਰਜ਼ੀ ਮੇਰੀਆਂ ਭੈਣਾਂ ਉਹਨਾਂ ਨੂੰ ਗਰਮੀ 'ਚ ਵੀਅਰ ਕਰ ਸਕਦੀਆਂ ਨੇ। ਤੇ ਦਿਖਾਉਂਦੇ ਹਾਂ ਜੀ ਆਪਾਂ ਤੁਹਾਨੂੰ ਸੂਟ, ਤੇ ਨਾਲ ਨਾਲ ਮੇਰੀਆਂ ਭੈਣਾਂ ਵੀਡੀਓ ਦੇ ਬਣੇ ਰਹੋ। ਤੇ ਮੈਂ ਤੁਹਾਨੂੰ ਦਿਖਾਉਣੀਆਂ ਸ਼ੁਰੂ ਕਰਦੀ ਹਾਂ ਸੂਟ ਦਿਖਾਉਣੇ। ਤੇ ਸਭ ਤੋਂ ਪਹਿਲਾ ਸੂਟ ਹੈ ਜਿਹੜਾ ਆਪਾਂ ਦਿਖਾਵਾਂਗੇ ਤੁਹਾਨੂੰ, ਉਹ machine Work ਦਾ ਹੀ ਕੰਮ ਦਿਖਾਵਾਂਗੇ। ਇਹ ਦੇਖੋ, ਤੇ ਬਹੁਤ ਸੋਹਣਾ ਕੰਮ ਹੋਇਆ ਹੈ machine Work ਦਾ। ਦੇਖੋ ਤੁਸੀਂ ਸਫਾਈ ਦੇਖ ਸਕਦੇ ਹੋ ਕਿ ਕਿੱਡੀ ਸੋਹਣੀ ਹੋਈ ਹੋਈ ਹੈ ਤੇ ਬਹੁਤ ਸੋਹਣਾ ਕਲਰ ਬਣਿਆ ਹੋਇਆ। ਇਹਦੇ ਨਾਲ ਤੁਸੀਂ ਟਾਈ ਡਾਈ ਦੁਪੱਟਾ ਕਰਾ ਸਕਦੇ ਹੋ ਹਾਫ ਪਿਓਰ ਦਾ, ਤੇ ਬਹੁਤ ਸੋਹਣਾ ਕਲਰ ਦਾ ਸੂਟ ਤੁਹਾਡਾ ਬਣ ਜਾਣਾ। ਜਦੋਂ ਤੁਸੀਂ ਇਹਨੂੰ ਸਟਿਚਿੰਗ ਕਰਾਓਗੇ ਤਾਂ ਬਹੁਤ ਸੋਹਣੀ ਗ੍ਰੇਸ ਬਣਨੀ ਹੈ। ਤੇ ਨਾਲ ਤੁਸੀਂ ਲੈਸ ਜਾਂ ਪਾਈਪਿੰਗ ਦੇ ਕੇ ਤੁਸੀਂ ਸੂਟ ਨੂੰ ਸਟਿਚ ਕਰਾਓਗੇ ਤਾਂ ਤੁਹਾਡਾ ਆਊਟਫਿਟ ਹੈ ਜਿਹੜਾ ਉਹ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ ਜੀ। ਇਹਦੇ 'ਚ ਆਪਣੇ ਕੋਲ ਇੱਕ ਕਲਰ ਹੋਰ ਹੈਗਾ, ਉਹ ਹੈਗਾ ਜੀ ਪੀਚ। ਤੇ ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਤੇ ਸਟੱਫ ਬਹੁਤ ਸੋਹਣਾ ਜੀ ਕੱਪੜਾ। ਤੇ ਇਹਦਾ ਮਤਲਬ ਜਿਵੇਂ ਤੁਸੀਂ ਮਰਜ਼ੀ ਇਹਨੂੰ ਗਰਮੀ 'ਚ ਵੀਅਰ ਕਰੀ ਜਾਇਓ, ਤੇ ਬਹੁਤ ਹੀ ਸੌਫਟ ਇਹਦਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ। ਤੇ ਇੱਕ ਸੂਟ ਹੈਗਾ ਆਪਣੇ ਕੋਲ, ਇਹ ਥੋੜ੍ਹਾ ਹੈਗਾ ਆਪਣਾ ਪਾਰਟੀ ਵੇਅਰ ਸੂਟ ਹੈ। ਇਹ ਦੇਖੋ ਜੀ, ਇਹਦਾ ਘੇਰ ਦਾ ਕੰਮ ਆਊਗਾ ਤੇ ਬਾਹਾਂ ਦਾ ਕੰਮ ਆਊਗਾ। ਇਹ ਦੇਖੋ, ਬਹੁਤ ਸੋਹਣੀ ਫਿਨਿਸ਼ਿੰਗ ਹੋਈ ਹੋਈ ਹੈ ਕੰਮ ਦੀ ਜੀ। ਤੇ ਇਹਦੇ ਨਾਲ ਆਪਣੇ ਕੋਲ ਹੈਗਾ ਹਾਫ ਪਿਓਰ ਦਾ ਦੁਪੱਟਾ, ਸਿੰਗਲ ਕਲਰ ਹੋਇਆ ਹੋਇਆ ਜੀ ਦੁਪੱਟੇ ਨੂੰ। ਇਹ ਵੀ ਸੂਟ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਇਹ ਸਟਨ ਮਸ਼ਲੀਨ ਤੇ ਸੂਟ ਬਣਿਆ ਹੋਇਆ ਤੇ ਨਾਲ ਇਹਦੇ ਲਾਈਨਿੰਗ ਦੀ ਐਵੇਂ ਸੈਲਫ ਪ੍ਰਿੰਟ ਬਣੀ ਹੋਈ ਹੈ ਜੀ ਵਿੱਚ ਸੂਟ ਦੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਅਗਲਾ ਸੂਟ ਹੈ ਜਿਹੜਾ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਜੀ, ਕਾਟਨ ਦਾ ਸੂਟ ਹੈ ਜੀ ਆਪਣਾ। ਤੇ ਬਹੁਤ ਸੋਹਣੀ ਇਹਦੀ ਕਾਟਨ ਹੈ। ਜਿਹੜੇ ਇਹ ਦੁਪੱਟਾ ਸੂਟ ਆਉਂਦੇ ਨੇ ਜੀ, ਬਹੁਤ ਜ਼ਿਆਦਾ ਇਹਨਾਂ ਦਾ ਸੋਹਣਾ ਸਟੱਫ ਹੈ ਜੀ।
ਇਹ ਦੇਖੋ, ਇਹ ਨੈਕ ਤੇ ਕੰਮ ਆ ਜਾਊਗਾ। ਇਹ ਨਾ ਮੈਂ ਆਪਣੇ ਵੱਲ ਨੂੰ ਹੀ ਕਰਕੇ ਵੀਡੀਓ ਬਣਾਉਣੀ ਆ, ਤਾਂ ਮੇਰੇ ਖਿਆਲ 'ਚ ਤੁਹਾਨੂੰ ਥੋੜੀ ਉਲਟੀ ਦਿਸੂਗੀ ਵੀਡੀਓ। ਤੇ ਇਹ ਦੇਖੋ, ਇਹ ਘੇਰ ਤੇ ਕੰਮ ਆ ਜਾਊਗਾ ਜੀ। ਤੇ ਇਹਦਾ ਤੁਸੀਂ ਪ੍ਰਿੰਟਿੰਗ ਦੇਖ ਸਕਦੇ ਹੋ ਸ਼ਰਟ ਦੀ ਕਿੱਡੀ ਸੋਹਣੀ ਹੈ। ਤੇ ਨਾਲ ਇਹਦਾ ਦੁਪੱਟਾ, ਜਿਹੜੀ ਬਾਟਮ ਦੀ ਪ੍ਰਿੰਟਿੰਗ ਆ, ਉਹ ਵੀ ਬਹੁਤ ਹੀ ਜ਼ਿਆਦਾ ਸੋਹਣੀ ਹੈ। ਬਹੁਤ ਸੋਹਣਾ ਇਹਦਾ ਕਲਰ ਹੈ ਤੇ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਸੂਟ ਦਾ, ਅਲੱਗ ਜਿਹਾ ਕਲਰ ਹੈ ਜੀ। ਤੇ ਆ ਇਹਦਾ ਦੁਪੱਟਾ ਜੀ। ਦੁਪੱਟਾ ਇਹਦਾ ਫੋਰ ਸਾਈਡ ਐਵੇਂ ਬਾਰਡਰ ਬਣਿਆ ਆਊਗਾ ਤੇ ਬਾਟਮ ਨਾਲ ਦਾ ਵਿੱਚ ਇਹਦੇ ਪ੍ਰਿੰਟ ਰਹੂਗਾ ਜੀ। ਬਹੁਤ ਸੋਹਣਾ ਸੂਟ ਹੈ ਵੀ। ਤੇ ਅਗਲਾ ਸੂਟ ਹੈਗਾ ਆਪਣੇ ਕੋਲ ਕਾਟਨ ਦਾ ਹੀ ਸੂਟ ਹੈ ਜੀ। ਇਹਦੀ ਸ਼ਰਟ ਦੀ ਪ੍ਰਿੰਟਿੰਗ ਹੋਈ ਹੋਈ ਹੈ। ਇਹ ਨੈਕ ਤੇ ਕੰਮ ਰਹੂਗਾ ਪੱਟੀ ਦਾ ਜੀ, ਇਹ ਘੇਰ ਤੇ ਕੰਮ ਰਹੂਗਾ ਪੱਟੀ ਦਾ। ਤੇ ਇਹ ਇਹਦੀ ਬਾਟਮ ਦਾ ਫੈਬਰਿਕ ਹੈ, ਮੈਂ ਖੋਲ ਕੇ ਦਿਖਾਉਣੀ ਆ ਤੁਹਾਨੂੰ। ਇਹ ਇਹਦੀ ਬਾਟਮ ਦਾ ਕੰਮ ਰਹੂਗਾ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਲੋ, ਮਤਲਬ ਘੱਟ ਰੇਟ ਦੇ ਸੂਟ ਨੇ ਜੀ ਇਹ। ਕਾਟਨ ਦੇ ਜਿਹੜੇ ਹੈਗੇ ਨੇ, ਇਹ 1200 ਦਾ ਸੂਟ ਤੁਹਾਨੂੰ ਲੱਗੂਗਾ with ਦੁਪੱਟਾ। ਪਰ ਤੁਸੀਂ ਸੂਟ ਲੈ ਕੇ ਇੱਕ ਵਾਰ ਚੈੱਕ ਕਰੋ ਕਿ ਕਿੱਡਾ ਸੋਹਣਾ ਇਹਦਾ ਫੈਬਰਿਕ ਹੈ ਤੇ ਦੁਪੱਟੇ ਕਿੰਨੇ ਖੁੱਲੇ ਡੁੱਲੇ ਨੇ ਜੀ। ਬਹੁਤ ਹੀ ਜ਼ਿਆਦਾ ਸੋਹਣਾ ਪੀਸ ਬਣੇ ਹੋਏ ਨੇ। ਆਪਣੀ ਲੈਸ ਦੇ ਨਾਲ ਦੁਪੱਟਿਆਂ ਦੀ ਫਿਨਿਸ਼ਿੰਗ ਹੋਈ ਹੋਈ ਹੈ। ਦੁਪੱਟਾ ਤੁਸੀਂ ਦੇਖੋ ਜੀ ਇਹ ਸੂਟ ਦਾ ਕਿੱਡਾ ਸੋਹਣਾ ਹੈ ਤੇ ਨਾਲ ਇਹਦੇ ਲੈਸ ਦੀ ਫਿਨਿਸ਼ਿੰਗ ਹੋਈ ਹੋਈ ਹੈ। ਬਹੁਤ ਸੋਹਣੀ ਲੈਸ ਇਹਨੂੰ ਲੱਗੀ ਹੋਈ ਹੈ ਤੇ ਕਾਟਨ ਦੀ ਹੀ ਲੈਸ ਹੈ। ਦੇਖੋ ਜੀ, ਬਹੁਤ ਸੋਹਣੇ ਸੂਟ ਬਣੇ ਹੋਏ ਨੇ ਤੇ ਸੋਹਣੇ ਸੋਹਣੇ ਸੂਟ ਦੇਖਣ ਲਈ ਤੇ ਸੋਹਣੀ ਸੋਹਣੀ ਪ੍ਰਿੰਟਿੰਗ ਦੇਖਣ ਲਈ ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਤਾਂ ਕਿ ਸਾਰੀਆਂ ਭੈਣਾਂ ਦੀ ਸਪੋਰਟ ਮੇਰੇ ਨਾਲ ਰਹੇ। ਤੇ ਮੈਨੂੰ ਪਤਾ ਹੈ ਕਿ ਮੇਰੀਆਂ ਭੈਣਾਂ ਮੇਰੇ ਸੂਟਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੀਆਂ ਨੇ ਤੇ ਵੀਡੀਓ ਨੂੰ ਬਹੁਤ ਪਿਆਰ ਦਿੰਦੀਆਂ ਨੇ। ਐਵੇਂ ਹੀ ਮੇਰੇ ਨਾਲ ਜੁੜੇ ਰਹੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਕਿ ਆਪਾਂ ਨਵੀਂ ਨਵੀਂ ਪ੍ਰਿੰਟਿੰਗ ਤੇ ਨਵੇਂ ਨਵੇਂ ਡਿਜ਼ਾਈਨ ਸੂਟਾਂ ਦੇ ਲੈ ਕੇ ਆਈਏ। ਤੇ ਮਸ਼ੀਨ ਵਰਕ ਦਾ ਕੰਮ ਵੀ ਆਪਾਂ ਤੁਹਾਨੂੰ ਦਿੰਦੇ ਰਹਾਂਗੇ ਤੇ ਨਾਲ ਹੈਂਡ ਵਰਕ ਦਾ ਕੰਮ ਦਵਾਂਗੇ। ਤੇ ਪਾਰਟੀ ਵੀਅਰ ਸੂਟ ਲੈਣ ਲਈ ਤੁਸੀਂ ਮੈਨੂੰ, ਮੇਰੇ ਸਕਰੀਨ ਦੇ ਉੱਪਰ ਮੇਰਾ ਨੰਬਰ ਹੈਗਾ, ਉੱਥੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਕਾਲ ਕਰਕੇ ਤੁਸੀਂ ਜਿਹੜਾ ਵੀ ਜਿਵੇਂ ਦਾ ਵੀ ਮਰਜ਼ੀ ਤੁਸੀਂ ਫੈਬਰਿਕ ਸਾਡੇ ਕੋਲੋਂ ਲੈ ਲਿਓ। ਹਰ ਇੱਕ ਤਰ੍ਹਾਂ ਦਾ ਫੈਬਰਿਕ ਆਪਣੇ ਕੋਲ ਅਵੇਲੇਬਲ ਹੁੰਦਾ ਜੀ। ਦੁਪੱਟੇ ਵੀ ਹੁੰਦੇ ਨੇ ਵਾਈਟ ਡਾਈ ਤੋਂ ਬਿਨਾਂ, ਜਾਂ ਤੁਸੀਂ ਡਾਈ ਕਰਵਾ ਕੇ ਲੈ ਸਕਦੇ ਹੋ। ਜਿਵੇਂ ਵੀ ਤੁਹਾਨੂੰ ਮਤਲਬ ਹੈ ਜ਼ਰੂਰਤ, ਉਵੇਂ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਆਪਾਂ ਤੁਹਾਡੀ ਸੇਵਾ ਦੇ ਵਿੱਚ ਰਹਾਂਗੇ ਜੀ। ਤੇ ਵੱਧ ਤੋਂ ਵੱਧ ਮੇਰੀਆਂ ਚੈਨਲ ਨੂੰ ਮੇਰੀਆਂ ਭੈਣਾਂ ਸਬਸਕ੍ਰਾਈਬ ਕਰ ਦਿਓ। ਸਾਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਰਹੋ ਤੇ ਮੇਰਾ ਵੱਧ ਤੋਂ ਵੱਧ ਜਿੰਨੀ ਮੇਰੇ ਨਾਲ ਤੁਸੀਂ ਸਪੋਰਟ ਕਰੋਗੇ, ਆਪਾਂ ਓਨਾ ਵਧੀਆ ਕੰਮ ਤੁਹਾਨੂੰ ਦਵਾਂਗੇ। ਹਾਂਜੀ, thank you ਜੀ।